ਮੈਂ ਮਾਨਯੋਗ ਸਿੰਘ ਸਾਹਿਬ ਗਿਆਨੀ raghbir singh ਜੀ ਨੂੰ ਕਿਹਾ, ਬਹੁਤ ਜ਼ਰੂਰੀ ਹੈ ਪੰਥ ਦੀ ਜਮਾਤ ਨੂੰ ਬਚਾਉਣਾ, ਔਰ ਇੱਕ ਸ਼ਖਸ ਨੂੰ ਦਸ ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢਿਆ, ਸਿਰਫ ਇਸ ਕਰਕੇ ਨਹੀਂ ਕਿ ਉਹਨੇ ਜਥੇਦਾਰਾਂ ਦਾ ਅਪਮਾਨ ਕੀਤਾ, ਜਥੇਦਾਰਾਂ ਬਾਰੇ ਅਭੱਦਰ ਟਿੱਪਣੀਆਂ ਕੀਤੀਆਂ, ਬਲਕਿ ਇਸ ਕਰਕੇ ਵੀ ਕਿਉਂਕਿ ਉਹਦੀਆਂ ਬੱਕੜਵਾਈਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਥੋਂ ਤੱਕ ਕਿ ਇੱਕ ਸੁਲਝੇ ਤੇ ਸਿਆਣੇ ਲੀਡਰ ਨੂੰ ਜਿਹੜਾ ਸੀ ਪਾਰਟੀ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਸੀ ਪਾਰਟੀ ਨੂੰ ਮਜਬੂਰ ਹੋਣਾ ਪਿਆ ਉਹਦੀ ਜਿੱਦ ਦੇ ਕਾਰਨ। ਮੈਂ ਕਿਹਾ, ਸਿੰਘ ਸਾਹਿਬ, ਇਹ ਭਾਰੇ ਪੱਥਰ ਦੀ ਤਰ੍ਹਾਂ ਜਹਾਜ਼, ਇਹ ਭਾਰੇ ਪੱਥਰ ਦੀ ਤਰ੍ਹਾਂ, ਔਰ ਇਹਨੂੰ ਜਹਾਜ਼ ਚੋਂ ਬਾਹਰ ਕੱਢੋ, ਸ਼ਾਇਦ ਜਹਾਜ਼ ਪਾਣੀ ਤੋਂ ਥੋੜਾ ਉੱਪਰ ਆ ਜੇ। ਔਰ ਜਿਉਂ ਹੀ ਅਸੀਂ ਸ੍ਰੀ akal takht sahib ਤੋਂ ਉਸ ਪੱਥਰ ਨੂੰ ਬਾਹਰ ਕੱਢਣ ਦਾ ਆਦੇਸ਼ ਜਾਰੀ ਕੀਤਾ, ਪੱਥਰ ਨੇ ਚੀਕਾਂ ਮਾਰੀਆਂ ਕਪਤਾਨ ਨੂੰ, ਮੈਨੂੰ ਬਾਹਰ ਸੁੱਟਿਆ ਜਾ ਰਿਹਾ। ਤੇ ਕਪਤਾਨ ਨੇ ਹੁਕਮ ਚਾੜਤਾ ਵੀ ਨਹੀਂ ਨਹੀਂ, ਇਹ ਪੱਥਰ ਬਾਹਰ ਨਹੀਂ ਕੱਢਣਾਗਾ, ਇਹ ਪੱਥਰ ਬਾਹਰ ਨਹੀਂ ਕੱਢਣਾ। ਪਰ ਕੱਢਣਾ ਪੈਣਾ ਸੀ ਕਿਉਂਕਿ ਸ੍ਰੀ akal takht sahib ਦਾ ਹੁਕਮ ਸੀ। ਇੱਥੇ ਫੇਰ ਘੁਣਤਰ ਘੜ ਲਈ, ਕਹਿੰਦੇ ਚਲੋ ਐਂ ਕਰੋ, ਬਾਹਰ ਨਾ ਕੱਢੋ, ਰੱਸਾ ਬੰਨ੍ਹ ਕੇ ਨਾਲ ਹੀ ਲਮਕਾ ਲਓ। ਉਹ ਰੱਸਾ ਬੰਨ੍ਹ ਕੇ ਨਾਲ ਲਮਕਾਇਆ ਹੋਇਆ, ਉਹ ਦੁੱਗਣਾ ਨੁਕਸਾਨ ਕਰੀ ਜਾਂਦਾ, ਕਿਉਂਕਿ ਜਹਾਜ਼ ਜਦੋਂ ਲਹਿਰਾਂ ਦੇ ਨਾਲ ਉੱਪਰ ਥੱਲੇ ਹੁੰਦਾ ਨਾ, ਉਹ ਨਾਲ ਬੰਨਿਆ ਪੱਥਰ ਜਿਹੜਾ ਪਿੱਛੇ ਹਟਦਾ, ਫਿਰ ਠਾਹ ਦੇਣੇ ਜਹਾਜ਼ ਦੇ ਵਿੱਚ ਮਗਰੋਂ ਵੱਜਦਾ ਤੇ ਡੈਂਟ ਪਾਈ ਤੁਰਿਆ ਜਾਂਦਾ, ਚਿੱਬ ਪਾਈ ਤੁਰਿਆ ਜਾਂਦਾ। ਉਹ ਰੱਸਾ ਲਾਹ ਦਿਓ, ਉਹਨੂੰ ਜਾਣ ਦਿਓ ਥੱਲੇ, ਜਦੋਂ ਜਹਾਜ਼ ਸਹੀ ਹੋ ਗਿਆ ਫਿਰ ਚੱਕ ਕੇ ਰੱਖ ਲਾਂਗੇ, ਪਰ ਇੱਕ ਵਾਰੀ ਲਾਹੋ ਉਹਨੂੰ, ਉਹ ਨੁਕਸਾਨ ਕਰ ਰਿਹਾ ਜਹਾਜ਼ ਦਾ, ਉਹ ਡੋਬ ਰਿਹਾ ਜਹਾਜ਼ ਨੂੰ। ਔਰ ਉਹ ਇੱਕ ਪੱਥਰ ਨਹੀਂ ਹੈ, ਕਈ ਪੱਥਰ ਨੇ ਜਿਹੜੇ ਬਾਹਰ ਕੱਢਣ ਦੀ ਬਹੁਤ ਵੱਡੀ ਜ਼ਰੂਰਤ ਹੈ। ਪਰ ਕੱਢ ਕਿਹੜੇ ਦਿੱਤੇ? ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ, ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ, ਜਿਨ੍ਹਾਂ ਨੇ ਛੇ ਕੀਤੇ। ਮੈਂ ਰਾਤ ਵੀ ਬੋਲਿਆ, ਬਾਈ ਸਾਲ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪਾਣੀ ਪੀ ਪੀ ਕੇ ਭੰਡਿਆ। ਜਦੋਂ ਪ੍ਰੈਸ ਕਾਨਫਰੰਸ ਕਰਦੇ ਸੀ ਨਾ, ਪਾਣੀ ਦਾ ਗਲਾਸ ਰੱਖ ਲੈਂਦੇ ਸੀ ਕੋਲ, ਇੱਕ ਘੁੱਟ ਭਰਦੇ ਸੀ ਲੀਡਰਾਂ ਨੂੰ ਗਾਲ, ਫਿਰ ਇੱਕ ਘੁੱਟ ਭਰਦੇ ਸੀ ਲੀਡਰਾਂ ਨੂੰ ਗਾਲ, ਇੱਕ ਘੁੱਟ ਭਰਦੇ ਸੀ ਫਿਰ ਲੀਡਰਾਂ ਨੂੰ ਗਾਲ। ਤੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੈਠੇ ਖੈਰ ਖੁਆਹ ਬਣੇ ਆ, ਕਹਿੰਦੇ ਅਸੀਂ ਤਾਂ ਇਹਦਾ ਨੁਕਸਾਨ ਹੀ ਨਹੀਂ ਹੋਣ ਦਿੰਦਾ। ਕਦੇ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਇਹ ਕਰ ਰਹੇ ਆ, ਕਦੇ ਕਿਸੇ ਤੇ ਇਲਜ਼ਾਮ ਲਾਉਂਦੇ ਨੇ ਜੀ ਇਹ ਪਾਰਟੀ ਦਾ ਨੁਕਸਾਨ ਕਰ ਰਿਹਾ, ਤੇ ਨੁਕਸਾਨ ਬਾਈ ਸਾਲ ਆਪ ਕੀਤਾ। ਸੋ ਸਾਧ ਸੰਗਤ ਜੀ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਕਾਇਮ ਕਰਨਾ ਅੱਜ ਦੇ ਵਕਤ ਦੀ ਬਹੁਤ ਵੱਡੀ ਜ਼ਰੂਰਤ ਹੈ। ਔਰ ਜਿਹੜੀ ਇਹ ਲੀਡਰਸ਼ਿਪ ਜਿਹੜੀ ਗੁੰਮਰਾਹ ਹੋ ਗਈ ਹੈ, ਜਿਹੜੀ ਸ੍ਰੀ akal takht sahib ਨੂੰ ਚੁਣੌਤੀਆਂ ਦੇ ਰਹੀ ਹੈ, ਮੈਂ ਇਹਨਾਂ ਨੂੰ ਵੀ ਇਹੋ ਅਪੀਲ ਕਰਾਂਗਾ ਕਿ ਭਾਈ ਸਮਝ ਜੋ, ਅਸੀਂ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਦੁਸ਼ਮਣ ਨਹੀਂ ਆ। ਅਸੀਂ ਤਾਂ ਇਹ ਸੋਚਿਆ ਸੀ ਵੀ ਜਿਵੇਂ ਆਰ ਐਸ ਐਸ ਤਾਕਤ ਦਿੰਦੀ ਹੈ, ਬੀਜੇਪੀ ਸਰਕਾਰਾਂ ਬਣਾਉਂਦੀ ਹੈ, ਕਿਉਂ ਨਾ ਪੰਥ ਤਾਕਤ ਦੇਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ। ਪਰ ਇਹ ਸਮਝ ਹੀ ਨਹੀਂ ਸਕੇ ਸਾਡੀ ਭਾਵਨਾ ਨੂੰ, ਸਾਡੀ ਭਾਵਨਾ ਨੂੰ ਸਮਝ ਹੀ ਨਹੀਂ ਸਕੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਮੈਂ ਤਨ ਮਨ ਕਰਕੇ ਕਹਿੰਦਾ, ਸਾਡੀ ਸੋਚ ਦੋ ਦਸੰਬਰ ਦਾ ਹੁਕਮਨਾਮਾ ਜਾਰੀ ਕਰਨ ਵਾਲੇ ਇਹ ਸੀ ਕਿ ਪੰਥ ਦੀ ਜਮਾਤ ਮਜ਼ਬੂਤ ਹੋਣੀ ਚਾਹੀਦੀ ਹੈ, ਕਮਜ਼ੋਰ ਨਹੀਂ ਹੋਣੀ ਚਾਹੀਦੀ।
ਸਤਿ ਸ਼੍ਰੀ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਇਹ ਸੋਚ ਸੀ, ਹੋਰ ਕੋਈ ਸੋਚ ਨਹੀਂ ਸੀ। ਸਾਡੀ ਕਿਸੇ ਪਰਿਵਾਰ ਨਾਲ, ਕਿਸੇ ਵਿਅਕਤੀ ਨਾਲ ਕੋਈ ਦੁਸ਼ਮਣੀ ਨਹੀਂ ਸੀ। ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨਾ ਸਾਡਾ ਫਰਜ਼ ਸੀ, ਅਸੀਂ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ। ਤੇ ਇੱਕ ਗੱਲ ਮੈਂ ਹੋਰ ਕਹਿ ਦਿਆਂ, ਬੀਬੀ ਜੀ ਨੇ ਕਿਹਾ ਕਿ ਹੁਕਮਨਾਮੇ ਦੇ ਵਿੱਚ ਤਬਦੀਲੀ ਨਹੀਂ ਹੋ ਸਕਦੀ। ਦੇਖੋ, ਇੱਕ ਹੁਕਮਨਾਮਾ ਹੁੰਦਾ ਹੈ ਜਿਹੜਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ। ਜਿਹੜਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ, ਉਹਨੂੰ ਤਬਦੀਲ ਕਰਕੇ ਐਸਾ ਹੁਕਮਨਾਮਾ ਕਦਾਚਿਤ ਜਾਰੀ ਨਹੀਂ ਕੀਤਾ ਜਾ ਸਕਦਾ ਜਿਹੜੀਆਂ ਪੰਥ ਦੀਆਂ ਭਾਵਨਾਵਾਂ ਦੇ ਉਲਟ ਹੋਵੇ। ਪਰ ਜਿਹੜਾ ਹੁਕਮ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ, ਉਹਨੂੰ ਤਬਦੀਲ ਕਰਕੇ ਐਸਾ ਹੁਕਮਨਾਮਾ ਕੀਤਾ ਜਾ ਸਕਦਾ ਜਿਹੜੇ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੋਵੇ। ਉਹਦੀ ਉਦਾਹਰਨ ਦਿੰਦਾ ਮੈਂ। ਆ ਚੰਦੂ ਮਾਜਰਾ ਸਾਹਿਬ ਨੇ ਕਿਹਾ ਕਿ ਇੱਕ ਹੁਕਮਨਾਮਾ ਹੋਇਆ ਜਿਹਦੇ ਵਿੱਚ ਸੌਦੇ ਸਾਧ ਨੂੰ ਕਲੀਨ ਚਿੱਟ ਦੇ ਦਿੱਤੀ ਗਈ। ਉਹ ਹੁਕਮਨਾਮਾ ਤਬਦੀਲ ਹੋਇਆ ਹਫ਼ਤੇ ਬਾਅਦ, ਔਰ ਉਹਨਾਂ ਹੀ ਸਿੰਘ ਸਾਹਿਬਾਨਾਂ ਨੇ ਕੀਤਾ। ਕਿਉਂ ਤਬਦੀਲ ਕੀਤਾ ਉਹ ਹੁਕਮਨਾਮਾ? ਉਹ ਹੁਕਮਨਾਮਾ ਇਸ ਕਰਕੇ ਤਬਦੀਲ ਕੀਤਾ ਕਿਉਂਕਿ ਪਹਿਲਾ ਹੁਕਮਨਾਮਾ ਜਿਹੜਾ ਹੈ ਉਹ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਸੀ। ਉਹ ਹੁਕਮਨਾਮਾ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਸੀ, ਇਸ ਕਰਕੇ ਉਹ ਤਬਦੀਲ ਕਰ ਲਿਆ। ਤੇ ਜੇ ਅੱਜ ਇਹ ਸੋਚਦੇ ਨੇ ਨਾ ਕਿ ਤਿੰਨੇ ਦੇ ਤਿੰਨੇ ਜਥੇਦਾਰ ਅਸੀਂ ਬਦਲ ਕੇ ਤੇ ਨਵੇਂ ਜਥੇਦਾਰ ਲਾ ਕੇ ਤੇ ਹੁਕਮਨਾਮਾ ਤਬਦੀਲ ਕਰਾ ਲਾਂਗੇ, ਇਹ ਤਬਦੀਲ ਨਹੀਂ ਹੋਣਾ। ਕਿਉਂ? ਕਿਉਂਕਿ ਇਹ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਤੇ ਇਹਨੂੰ ਤਬਦੀਲ ਕਰਕੇ ਪੰਥ ਦੀਆਂ ਭਾਵਨਾਵਾਂ ਦੇ ਉਲਟ ਹੁਕਮਨਾਮਾ ਜਾਰੀ ਹੋ ਹੀ ਨਹੀਂ ਸਕਦਾ ਹੈ। ਇਹ ਨਹੀਂ ਹੋ ਸਕਦਾ ਹੈ, ਕਦਾਚਿਤ ਨਹੀਂ ਹੋ ਸਕਦਾ ਹੈ। ਐਸਾ ਤਾਂ ਹੋ ਸਕਦਾ ਹੈ ਕਿ ਭਾਈ ਪਹਿਲਾ ਹੁਕਮਨਾਮਾ ਜਿਹੜਾ ਪੰਥ ਦੀਆਂ ਭਾਵਨਾਵਾਂ ਦੇ ਉਲਟ ਸੀ, ਹੁਣ ਅਸੀਂ ਉਹਨੂੰ ਤਬਦੀਲ ਕਰਕੇ ਪੰਥ ਦੀਆਂ ਭਾਵਨਾਵਾਂ ਮੁਤਾਬਕ ਚੱਲਣਾ, ਇਹ ਤਾਂ ਤਬਦੀਲੀ ਹੋ ਸਕਦੀ ਹੈ। ਇਹ ਸਾਡੀ ਮਰਿਆਦਾ ਹੈ ਔਰ ਚੇਤੇ ਰੱਖਣੀ ਚਾਹੀਦੀ ਹੈ ਇਹ ਮਰਿਆਦਾ ਇਹਨਾਂ ਨੂੰ। ਇਹ ਨਹੀਂ ਹੋਣਾ ਹੁਣ, ਇਹ ਦੋ ਦਸੰਬਰ ਵਾਲਾ ਨਹੀਂ ਚੇਂਜ ਹੋਣਾ। ਇਹਨੂੰ ਤਾਂ ਇਨ ਬਿਨ ਇਨ ਬਿਨ ਹਰਫ ਹਰਫ ਮੰਨਣਾ ਹੀ ਪੈਣਾ ਹੈ। ਜੇ ਤਾਂ ਮੰਨ ਲਓਗੇ ਤੇ ਤਰ ਜਾਓਗੇ, ਤੇ ਨਹੀਂ ਡੁੱਬਣਾ ਤੈਅ ਹੈ, ਇਹ ਗੱਲ ਪੱਕੀ ਹੈ। ਜੇ ਤਾਂ ਇਨ ਬਿਨ ਮੰਨ ਲਓਗੇ ਤੇ ਤਰ ਜਾਓਗੇ, ਤੇ ਨਹੀਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਬਚਾ ਨਹੀਂ ਸਕੇਗੀ। ਇਹ ਕੋਈ ਹੱਲ ਹੈ ਕਿ ਇਹ ਹੁਕਮਨਾਮਾ ਇਨ ਬਿਨ ਮੰਨ ਲਓ, ਇਨ ਬਿਨ ਮੰਨ ਲਓ। ਇਤਿਹਾਸ ਦੇ ਵਿੱਚ ਐਸੀਆਂ ਅਨੇਕਾਂ ਉਦਾਹਰਣਾਂ ਨੇ ਜਦੋਂ ਗੁਰੂ ਸਾਹਿਬ ਦੇ ਮੁਖ ਦੇ ਵਿੱਚੋਂ ਕੋਈ ਸ਼ਬਦ ਨਿਕਲਿਆ ਤੇ ਸਿੱਖਾਂ ਨੇ ਉਹਦੇ ਇੱਕ ਇੱਕ ਲਗ ਮਾਤਰ ਅੱਖਰ ਦੀ ਜਿਹੜੀ ਆ ਉਹ ਪਾਲਣਾ ਕੀਤੀ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਦੇਸ਼ ਕੀ ਹੈ? ਆਤਮਾ ਗ੍ਰੰਥ 'ਚ, ਸਰੀਰ ਪੰਥ 'ਚ। ਤੇ ਪੰਥ ਦੀ ਪ੍ਰਤੀਨਿਧਤਾ ਕੌਣ ਕਰਦਾ ਹੈ? ਪੰਥ ਦੀ ਪ੍ਰਤੀਨਿਧਤਾ ਕਰਦੇ ਨੇ ਪੰਜ ਪਿਆਰੇ, ਪੰਜ ਤਖਤ। ਇਸ ਕਰਕੇ ਇਸ ਹੁਕਮਨਾਮੇ ਨੂੰ ਇੱਕ ਲਿਖੇ ਹੋਏ ਮਾਮੂਲੀ ਜਿਹੜਾ ਹੈ ਉਹ ਹਰਫ ਨਾ ਸਮਝੋ।
ਹਰਫ ਨਾ ਸਮਝੋ, ਇਹਨੂੰ ਮੰਨਣ ਦੇ ਵਿੱਚ ਜਿਹੜੀ ਹੈ ਮੌਜੂਦਾ ਲੀਡਰਸ਼ਿਪ ਦੀ ਜਿਹੜੀ ਹੈ ਉਹ ਭਲਾਈ ਹੈ। ਇਹਨੂੰ ਇਨਕਾਰੀ ਨਾ ਹੋਵੋ। ਜਿਹੜਾ ਜਿਹੜਾ ਇਨਕਾਰੀ ਹੋਊਗਾ ਉਹ ਗੁਰੂ ਪੰਥ ਵੱਲੋਂ ਫਿਟਕਾਰਿਆ ਜਾਏਗਾ, ਦੁਰਕਾਰਿਆ ਜਾਏਗਾ, ਇਹ ਪੱਕਾ ਹੈ। ਇਸ ਕਰਕੇ ਸਾਧ ਸੰਗਤ ਜੀ, ਮੈਂ ਇੱਥੋਂ ਦੇ ਨੌਜਵਾਨ ਜਿਹੜੇ ਬੈਠੇ ਨੇ, ਮੈਂ ਉਹਨਾਂ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਅੱਜ ਵਕਤ ਆ ਗਿਆ ਕਿ ਅਸੀਂ ਹਿੱਸਾ ਬਣੀਏ। ਇੱਕ ਹੁੰਦਾ ਵਿਕਾਸ, ਡਿਵੈਲਪਮੈਂਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਫਰਜ਼ ਕਰੋ ਕਿ ਅਸੀਂ ਇਸ ਦੀਵਾਨ ਹਾਲ ਦੇ ਵਿੱਚ ਇੱਕ ਆਲੀਸ਼ਾਨ ਜਿਹੜਾ ਹੈ ਚਾਰ ਮੰਜ਼ਲਾ ਦੀਵਾਨ ਹਾਲ ਬਣਾਉਣਾ, ਥੱਲੇ ਪਾਰਕਿੰਗ ਹੋਵੇ, ਉੱਪਰ ਦੀਵਾਨ ਹਾਲ ਹੋਵੇ, ਉਦੋਂ ਉੱਪਰ ਕਮਰੇ ਹੋਣ, ਤਾਂ ਇਸ ਦੀਵਾਨ ਹਾਲ ਨੂੰ ਢਾਉਣਾ ਪਊਗਾ। ਜੇ ਅਸੀਂ ਆਹ ਸੜਕ ਹੈ, ਇਸ ਸੜਕ ਦੀ ਜਗ੍ਹਾ ਦੇ ਉੱਤੇ ਅਸੀਂ ਜੇ ਰੇਲਵੇ ਲਾਈਨ ਵਿਛਾਉਣੀ ਹੈ ਤੇ ਇਸ ਸੜਕ ਨੂੰ ਇੱਥੋਂ ਹਟਣਾ ਪਏਗਾ, ਫੇਰ ਹੀ ਰੇਲਵੇ ਲਾਈਨ ਜਿਹੜੀ ਆ ਉਹ ਵਿਛੂਗੀ। ਤੇਜ਼ ਦੌੜਨ ਵਾਲੀ ਟ੍ਰੇਨ ਉਸ ਰੇਲ ਲਾਈਨ ਤੇ ਦੌੜੂਗੀ। ਜੇ ਅਸੀਂ ਆਖੀਏ ਸੜਕ ਵੀ ਰਵੇ ਤੇ ਰੇਲਵੇ ਲਾਈਨ ਵੀ ਇਹਦੇ ਤੇ ਬਣ ਜੇ, ਇਹ ਦੋ ਗੱਲਾਂ ਨਹੀਂ ਹੋਣੀਆਂ। ਇਸ ਕਰਕੇ ਨੌਜਵਾਨ ਜਿਹੜਾ ਹੈ ਉਹ ਅੱਗੇ ਆਉਣ ਤੇ ਨੌਜਵਾਨਾਂ ਦੇ ਹੱਥ ਦੇ ਵਿੱਚ ਤਬਦੀਲੀ ਹੈ। ਨੌਜਵਾਨ ਤਬਦੀਲ ਕਰ ਦੇਣ ਇਸ ਸਿਆਸਤ ਨੂੰ ਤੇ ਫਿਰ ਜਿਹੜਾ ਹੈ ਉਹ ਪੰਥ ਦਾ ਭਲਾ ਹੋਏਗਾ, ਕਿਉਂਕਿ ਨੌਜਵਾਨਾਂ ਕੋਲੇ ਵਿਜ਼ਨ ਬਹੁਤ ਹੈ, ਵਿਜ਼ਨਰੀ ਨੇ ਸਾਡੇ ਨੌਜਵਾਨ। ਮੈਂ ਸਰਦਾਰ ਹਰਿੰਦਰਪਾਲ ਸਿੰਘ ਜਿਨ੍ਹਾਂ ਨੇ ਐਫਰਟਸ ਕੀਤਾ ਹੈ, ਅੱਜ ਦਾ ਇਹ ਇਕੱਠ ਹੈ ਤੁਹਾਡੇ ਸਹਿਯੋਗ ਦੇ ਨਾਲ ਬੁਲਾਇਆ, ਮੈਂ ਇਹਨਾਂ ਨੂੰ ਵੀ ਇਹੋ ਕਹੂੰਗਾ ਕਿ ਭਾਈ ਉਹ ਨੌਜਵਾਨ ਇਕੱਠੇ ਕਰੋ, ਨੌਜਵਾਨਾਂ ਨੂੰ ਪੰਥਕ ਸ਼ਕਤੀ, ਪੰਥਕ ਸੰਸਥਾਵਾਂ, ਪੰਥਕ ਪੋਲਿਟਿਕਸ ਔਰ ਪੰਥਕ ਜੋ ਸਾਡੀ ਸੋਚ ਸਮਝ ਹੈ ਔਰ ਸਿੱਖ ਇਤਿਹਾਸ, ਇਹਨੂੰ ਜਾਣੂ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਓ। ਜੇ ਨੌਜਵਾਨ ਜਿਹੜਾ ਹੈ ਉਹ ਪੰਥਕ ਸਿਆਸਤ ਦੇ ਵਿੱਚ ਉਤਰਿਆ ਆ ਤੇ ਫਿਰ ਦਿੱਲੀ ਦੀ ਸਰਕਾਰ ਤਾਂ ਕੀ, ਦਿੱਲੀ ਦੇ ਬਾਪ ਵੀ ਜਿਹੜੇ ਹੈ ਪੰਥਕ ਸਿਆਸਤ ਨੂੰ ਮਨਫੀ ਨਹੀਂ ਕਰ ਸਕਣਗੇ।
ਬੋਲੇ ਸੋ ਨਿਹਾਲ।
ਅੱਜ ਕਹਿ ਰਹੇ ਆ ਨਾ ਉਹ ਜੀ ਇਹ ਏਜੰਸੀਆਂ ਮਨਫੀ ਕਰ ਰਹੀਆਂ ਸਿੱਖ ਸਿਆਸਤ ਨੂੰ ਜੀ, ਇਹ ਬੀਜੇਪੀ ਮਨਫੀ ਕਰ ਰਹੀ ਹੈ। ਮੈਂ ਕਹਿੰਦਾ ਜੇ ਨੌਜਵਾਨ ਪੰਥਕ ਸਿਆਸਤ ਦਾ ਹਿੱਸਾ ਬਣ ਗਏ ਤਾਂ ਕੋਈ ਮਨਫੀ ਨਹੀਂ ਕਰ ਕਰ ਸਕੇਗਾ, ਕੋਈ ਜ਼ੀਰੋ ਨਹੀਂ ਕਰ ਸਕੇਗਾ। ਔਰ ਅਸੀਂ ਇਸ ਪੰਜਾਬ ਦੀ ਧਰਤੀ ਤੇ, ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਅਸੀਂ ਇਸ ਨੂੰ ਫਿਰ ਹਰਿਆ ਭਰਿਆ ਬਣਾ ਸਕਾਂਗੇ, ਅਸੀਂ ਇਹਨੂੰ ਪ੍ਰਫੁੱਲਤ ਕਰ ਸਕਾਂਗੇ। ਮੇਰੇ ਇੰਨੇ ਕੁ ਸ਼ਬਦ ਜਿਹੜੇ ਆ ਉਹ ਪ੍ਰਵਾਨ ਕਰਨੇ। ਮੈਂ ਆਪ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਤੁਸੀਂ ਵੱਡੀ ਗਿਣਤੀ 'ਚ ਪਹੁੰਚ ਕੇ ਮੈਨੂੰ ਮਾਣ ਬਖਸ਼ਿਆ। ਅਕਾਲ ਪੁਰਖ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਖੁਸ਼ੀ ਖੇੜੇ ਦੇ ਨਾਲ ਨਵਾਜ਼ੇ। ਔਰ ਮੰਚ ਦੇ ਉੱਤੇ ਜਿੰਨੀਆਂ ਸਤਿਕਾਰਤ ਹਸਤੀਆਂ ਬੈਠੀਆਂ ਨੇ, ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿਕਾਰ ਕਰਦਾ। ਔਰ ਕਿਉਂਕਿ ਸਮਾਂ ਬਹੁਤ ਹੋ ਚੁੱਕਿਆ, ਸਮਾਂ ਬਚੇਗਾ ਤੇ ਮੈਂ ਹੀ ਅਨਾਉਂਸ ਕਰ ਦਿੰਦਾ, ਸਰਦਾਰ ਰਖੜਾ ਜੀ ਬੈਠੇ ਨੇ, ਉਹ ਆ ਕੇ ਆਪ ਸਭ ਸੰਗਤਾਂ ਦਾ ਧੰਨਵਾਦ ਕਰ ਦੇਣ। ਤੇ ਉਸ ਤੋਂ ਬਾਅਦ ਆਪਾਂ ਕਿਉਂਕਿ ਕੜਾਹ ਪ੍ਰਸ਼ਾਦ ਦੀ ਦੇਗ ਹੈ, ਆਨੰਦ ਸਾਹਿਬ ਦਾ ਪਾਠ ਹੋਣਾ ਹੈ, ਅਰਦਾਸ ਹੋਣੀ ਹੈ, ਹੁਕਮਨਾਮਾ ਹੋਣਾ ਹੈ, ਉਸ ਤੋਂ ਬਾਅਦ ਆਪਾਂ ਨੇ ਜਾਣ ਦੀ ਜਿਹੜੀ ਆ ਉਹ ਖੇਚਲਾ ਕਰਨੀ ਹੈ। ਜਿੰਨਾ ਚਿਰ ਪਾਤਸ਼ਾਹ ਦਾ ਸਰੂਪ ਜਿਹੜਾ ਹੈ ਇੱਥੇ ਸੁਭਾਇਮਾਨ ਹੈ, ਪ੍ਰਕਾਸ਼ਮਾਨ ਹੈ, ਆਪਾਂ ਜਾਣਾ ਨਹੀਂ ਹੈ। ਸਾਰਿਆਂ ਨੇ ਇਹ ਬੇਨਤੀ ਪ੍ਰਵਾਨ ਕਰਨੀ।